ਨਵੀਂ ਪੈਨਸ਼ਨ, ਇਹ ਸਰਕਾਰ ਦੀਆਂ ਸਾਨੂੰ ਪਾੜਨ ਦੀਆਂ ਯੋਜਨਾਵਾਂ ਸੀਗੀਆਂ ਤੇ ਅੱਜ ਤੁਸੀਂ ਆਪਾਂ ਸਾਰੇ ਇਹਨਾਂ ਯੋਜਨਾਵਾਂ ਨੂੰ ਮਲੀਆਮੇਟ ਕਰ ਰਹੇ ਹਾਂ ਤੇ ਦੇਸ਼ ਦੇ ਅੰਦਰ ਸੰਘਰਸ਼ ਕਰਨ ਦੀ, ਯੁੱਧ ਕਰਨ ਦੀ ਇੱਕ ਨਵੀਂ ਆਬੋ ਹਵਾ ਸਿਰਜਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ। ਇਹਨੂੰ ਸਲਾਮ ਕਰਨਾ ਬਣਦਾ ਹੈ। ਸਾਥੀਓ, ਤੁਸੀਂ ਜਦੋਂ ਹੁਣ ਬੈਰੀਕੇਡਾਂ ਵੱਲ ਜਾਣਾ ਹੈ, ਇੱਥੋਂ ਮਾਰਚ ਕਰਨਾ ਹੈ, ਤਾਂ ਇੱਥੇ ਲਾਜ਼ਮੀ ਤੌਰ ਤੇ ਸੁਣਨਾ ਜ਼ਰੂਰੀ ਹੈ, ਸਮਝਣਾ ਜ਼ਰੂਰੀ ਹੈ। ਇਹ ਇੰਨਾ ਜ਼ਰੂਰੀ ਨਹੀਂ ਹੈ ਕਿ ਮੈਂ ਇੱਥੇ NPS, NPS, NPS ਕਰਦਾ ਰਵਾਂ, ਕਿਉਂਕਿ ਮੇਰੇ ਵਾਰ-ਵਾਰ NPS ਕਰਨ ਦੇ ਨਾਲ NPS ਦੀ ਸਮੱਸਿਆ ਹੱਲ ਹੋਣ ਵਾਲੀ ਨਹੀਂ ਹੈਗੀ। ਉਹਦੇ ਲਈ ਤੁਹਾਨੂੰ ਨੀਤੀ ਦੀ ਤਹਿ 'ਚ ਜਾਣਾ ਪਏਗਾ ਕਿ ਕਿਹੜੀ ਨੀਤੀ ਹੈ ਜਿਹੜੀ ਸਾਨੂੰ NPS ਵੱਲ ਨੂੰ ਖਿੱਚ ਕੇ ਲੈ ਗਈ, ਕਿਹੜੀ ਨੀਤੀ ਹੈ ਜਿਹੜੀ ਸਾਨੂੰ ਸੰਘਰਸ਼ ਦੇ ਮੈਦਾਨ ਤੋਂ ਹੌਲੀ-ਹੌਲੀ ਦੂਰ ਕਰ ਗਈ। ਉਹ ਸਾਰੀ ਯੋਜਨਾ ਨੂੰ ਸਮਝਣਾ ਪਏਗਾ। ਆਪਾਂ ਜਦੋਂ ਸਮਝਦੇ ਆ ਤਾਂ ਇੱਥੇ ਬੜੀਆਂ ਕਵਿਤਾਵਾਂ, ਬੜੀ ਖੁਸ਼ੀ ਵਾਲੀ ਗੱਲ ਹੈ, ਇੱਕ ਸਾਥੀ ਨੇ ਕਵਿਤਾ ਰਿਸਾਈਟ ਕਰਵਾਈ ਆਪਣੇ ਸਾਰਿਆਂ ਦੇ ਕੋਲ, "ਅਸੀਂ ਲੜਾਂਗੇ ਸਾਥੀ।" ਤਾਂ ਲੋਕ ਲੜ ਰਹੇ ਆ, ਜਿਹਨੂੰ ਬੋਲਣਾ ਆਉਂਦਾ ਉਹ ਵੀ ਬੋਲ ਰਿਹਾ ਹੈ, ਜਿਹਨੂੰ ਨਹੀਂ ਬੋਲਣਾ ਆਉਂਦਾ ਉਹ ਵੀ ਯਤਨ ਕਰ ਰਿਹਾ ਹੈ। ਪਾਸ਼ ਮਹਾਨ ਕਵੀ ਹੈ, ਪਾਸ਼, ਜਿਹਦੇ ਉੱਤੇ ਅੱਜ ਕੱਲ੍ਹ ਇੱਕ ਧਿਰ ਹਮਲਾ ਕਰ ਰਹੀ ਹੈ। ਪਾਸ਼ ਦੇ ਉੱਤੇ ਹਮਲਾ ਕਰਨਾ ਲੋਕਾਂ ਦੀ ਲਹਿਰ ਤੇ ਹਮਲਾ ਕਰਨ ਦੇ ਬਰਾਬਰ ਹੈਗਾ ਏ। ਪਾਸ਼ ਲੋਕਾਂ ਦੀ ਆਵਾਜ਼ ਸੀਗਾ। ਪਾਸ਼ ਲੋਕਾਂ ਦੀ ਅੱਜ ਵੀ ਆਵਾਜ਼ ਹੈ। ਅੱਜ ਵੀ ਧਰਨੇ, ਮੁਜ਼ਾਹਰੇ, ਰੈਲੀਆਂ ਵਿੱਚ ਸਭ ਤੋਂ ਵੱਧ ਬੋਲਿਆ ਜਾਣ ਵਾਲਾ ਸਾਡਾ ਮਹਿਬੂਬ ਕਵੀ ਹੈ। ਪਾਸ਼ ਜਦੋਂ ਕਹਿੰਦਾ ਹੈ, "ਅਸੀਂ ਲੜਾਂਗੇ ਸਾਥੀ ਉਦਾਸ ਮੌਸਮ ਲਈ।" ਮੌਸਮ ਜਦੋਂ ਉਦਾਸ ਹੋਵੇ, ਫਿਰ ਅਸੀਂ ਲੜਾਂਗੇ, ਹੋਰ ਕਿਹੜਾ ਚਾਰਾ ਹੈ? ਅਸੀਂ ਲੜਾਂਗੇ ਸਾਥੀ ਗੁਲਾਮ ਸੱਧਰਾਂ ਲਈ, ਅਸੀਂ ਚੁਣਾਂਗੇ ਸਾਥੀ ਜ਼ਿੰਦਗੀ ਦੇ ਟੁਕੜੇ। ਜਦੋਂ ਤਲਵਾਰ ਨਾ ਹੋਈ, ਜਦੋਂ ਬੰਦੂਕ ਨਾ ਹੋਈ, ਤਲਵਾਰ ਹੋਏਗੀ। ਜੇ ਤਲਵਾਰ ਨਾ ਹੋਈ, ਲੜਨ ਦੀ ਲਗਨ ਹੋਏਗੀ। ਜੇ ਜਾਚ ਨਾ ਹੋਈ, ਤਾਂ ਲੜਨ ਦੀ ਲੋੜ ਹੋਏਗੀ। ਅਸੀਂ ਲੜਾਂਗੇ ਸਾਥੀ। ਜਦੋਂ ਲੋੜ ਆਉਂਦੀ ਹੈ, ਲੋਕ ਲੜਦੇ ਹੈ ਤੇ ਸਾਡੇ ਕੋਲ ਲੜਨ ਦੀ ਪ੍ਰੇਰਨਾ ਲਈ ਬਹੁਤ ਵੱਡਾ ਇਤਿਹਾਸ ਭਰਿਆ ਪਿਆ ਹੈ। ਉਹ ਇਤਿਹਾਸ ਖਿਦਰਾਣੇ ਦੀ ਢਾਬ ਤੇ ਵੀ ਹੈ, ਉਹ ਮਾਛੀਵਾੜੇ 'ਚ ਵੀ ਹੈ, ਚਮਕੌਰ 'ਚ ਵੀ ਹੈ, ਉਹ ਇਤਿਹਾਸ ਕਰਤਾਰਪੁਰ 'ਚ ਵੀ ਹੈ। ਉਹ ਇਤਿਹਾਸ ਚੱਪੜ ਚਿੜੀ ਦੇ ਅੰਦਰ ਆਪਣੀਆਂ ਛਾਤੀਆਂ ਉੱਚੀਆਂ ਕਰਕੇ ਤੁਹਾਨੂੰ ਮਾਣ ਵੀ ਬਖਸ਼ਦਾ ਹੈ। ਉਹ ਇਤਿਹਾਸ ਲੰਡਨ ਦੇ ਕੈਕਸਟਨ ਹਾਲ 'ਚ ਵੀ ਪਹੁੰਚਦਾ ਹੈ, ਜਦੋਂ ਊਧਮ ਸਿੰਘ ਜਿਹੜਾ ਸੀ ਓਡਵਾਇਰ ਨੂੰ ਗੋਲੀ ਮਾਰ ਕੇ ਕਹਿੰਦਾ ਹੈ ਬਈ ਆਹ ਲੈ ਭਾਰਤ ਦੇ 30 ਕਰੋੜ ਭਾਰਤੀਆਂ ਦਾ ਜਵਾਬ, ਜਿਹੜੀ ਭਾਜੀ ਤੂੰ ਚਾੜ੍ਹੀ ਸੀ ਜਲਿਆਂਵਾਲੇ ਬਾਗ 'ਚ, ਤੈਨੂੰ ਵਿਆਜ ਸਮੇਤ ਜਿਹੜੀ ਵਾਪਸ ਮੋੜ ਰਹੇ ਆ। ਉਹ ਇਤਿਹਾਸ ਸਰਾਭੇ ਦੇ ਰੂਪ 'ਚ ਵੀ ਹੈ, ਉਹ ਇਤਿਹਾਸ ਭਗਤ ਸਿੰਘ ਦੇ ਰੂਪ 'ਚ ਵੀ ਹੈ। ਉਹ ਤੱਤਾ ਵੀ ਹੈ, ਜੋਸ਼ੀਲਾ ਵੀ ਹੈ, ਪਰ ਉਹਦੇ ਅੰਦਰ ਪੂਰੀ ਤਰ੍ਹਾਂ ਹੋਸ਼ ਹੈ।
ਸਰਾਭੇ ਨੂੰ ਯਾਦ ਕਰਨਾ ਚਾਹੀਦਾ ਹੈ। ਸਰਾਭਾ 17 ਸਾਲ ਦੀ ਉਮਰ ਦਾ ਨੌਜਵਾਨ ਬਰਕਲੇ ਯੂਨੀਵਰਸਿਟੀ ਅਮਰੀਕਾ ਦੇ ਅੰਦਰ ਐਰੋਨੋਟੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਗਿਆ ਸੀ। ਉੱਥੇ ਗਦਰ ਪਾਰਟੀ ਦੀ ਵਿਚਾਰਧਾਰਾ ਨੇ ਉਹਨੂੰ ਕਾਇਲ ਕਰ ਦਿੱਤਾ, ਉਹਨਾਂ ਨਾਲ ਤੁਰ ਗਿਆ। ਛੋਟੀ ਉਮਰ ਸੀ, ਖੂਨ ਤੱਤਾ ਸੀ, ਪਰ ਸਰਾਭਾ ਜਿਹੜਾ ਸੀ ਉਹ ਪੂਰੀ ਤਰ੍ਹਾਂ ਹੋਸ਼ ਦੇ ਵਿੱਚ ਸੀਗਾ। ਉਹਨੂੰ ਪਤਾ ਸੀ ਕਿਹੜੇ ਸਮੇਂ ਕਿੱਥੇ ਵਾਰ ਕਰਨਾ ਹੈ, ਕਿਹੜੇ ਸਮੇਂ ਕਿੰਨਾ ਗਰਮ ਹੋਣਾ ਹੈ, ਕਿਹੜੇ ਸਮੇਂ ਕਿੰਨਾ ਹੋਸ਼ ਤੋਂ ਕੰਮ ਲੈਣਾ ਹੈ। ਇਹ ਸਰਾਭੇ ਨੇ ਸਿਰਜਿਆ ਸੀਗਾ। ਇਸੇ ਕਰਕੇ 1915 ਦੀ ਇਤਿਹਾਸਕ ਫਾਂਸੀ ਤੋਂ ਬਾਅਦ ਅੱਜ 109 ਸਾਲ ਬਾਅਦ ਸਰਾਭਾ ਸਾਡੇ ਸਾਹਮਣੇ ਸਾਡਾ ਚਾਨਣ ਮੁਨਾਰਾ ਹੈ। ਸਰਾਭਾ ਢੁੱਡਮਾਰ ਆਗੂ ਨਹੀਂ ਸੀਗਾ। ਸਾਡੇ ਸਾਹਮਣੇ ਭਗਤ ਸਿੰਘ ਹੈਗਾ ਏ। ਤੱਤੀਆਂ ਗੱਲਾਂ ਨਹੀਂ ਸੀ ਕਰਦਾ, ਜੋਸ਼ੀਲੀਆਂ ਗੱਲਾਂ ਕਰਦਾ ਸੀ। ਤੱਤੀਆਂ ਗੱਲਾਂ ਕਰਨਾ, ਜੋਸ਼ੀਲੀਆਂ।